ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ ਤੇ ਸਵਾਗਤ ਆ ਆਪਣੇ ਸਿੱਧੂ ਟਰੈਕਟਰ ਪੇਜ ਤੇ। ਅੱਜ ਆਪਾਂ ਤੁਹਾਡੇ ਵਾਸਤੇ ਤਿੰਨ ਹੌਲੈਂਡ ਲੈ ਕੇ ਆਏ ਬਾਈ ਵੀਡੀਓ 'ਚ ਤੇ ਦਿਖਾਵਾਂਗੇ, ਤਿੰਨਾਂ ਹੌਲੈਂਡਾਂ ਦੀ ਦੇਵਾਂਗੇ ਜਾਣਕਾਰੀ ਤੁਹਾਨੂੰ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ। ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ, ਸਬਸਕ੍ਰਾਈਬ ਤੇ ਫੋਲੋ ਜਰੂਰ ਕਰ ਲਿਓ। ਲਓ ਵੀ, ਸਭ ਤੋਂ ਪਹਿਲਾਂ ਬਾਈ ਤੁਹਾਨੂੰ ਦਿਖਾਉਣੇ ਆ ਦੋ ਹਜ਼ਾਰ ਸੋਲਾਂ ਮਾਡਲ ਸਪੈਸ਼ਲ ਐਡੀਸ਼ਨ। ਆਹ ਟਰੈਕਟਰ ਦੀ ਬਾਈ ਬਹੁਤ ਮੰਗ ਆ ਸਪੈਸ਼ਲ ਐਡੀਸ਼ਨ ਦੀ। ਪਚਵੰਜਾ ਐਚਪੀ ਚ ਟਰਬੋ ਵਾਲਾ ਆ ਗਿਆ ਬਾਈ ਇਹ, special edition, full top model, three speed power steering, jack ਵਾਲਾ ਟਰੈਕਟਰ ਆ ਬਾਈ। ਕੰਡੀਸ਼ਨ ਚੈੱਕ ਕਰ ਲਓ ਅੰਦਰੋਂ ਵੀ ਟਰੈਕਟਰ ਦੀ, ਐਨ ਪੂਰਾ ਕਹਿੰਦੇ ਪੂਰਾ ਫੁੱਲ ਸੋਹਣਾ ਟਰੈਕਟਰ ਪਿਆ ਗਾ। ਬਾਕੀ ਟਾਇਰਾਂ ਦੀ ਗੱਲ ਕਰੀਏ ਬਾਈ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ ਨੇ ਚਾਰੇ ਟਰੈਕਟਰ ਦੇ। ਰਿੰਬ ਰੁੰਬ ਚੈੱਕ ਕਰ ਲਓ ਟਰੈਕਟਰ ਦੇ, ਐਨ ਫੁੱਲ ਸਾਫ ਸੁਥਰਾ ਹੈਗਾ। ਮਾਡਲ ਦੇ ਹਿਸਾਬ ਨਾਲ ਫੁੱਲ ਸੋਹਣਾ ਪਿਆ ਟਰੈਕਟਰ, ਫੁੱਲ ਮੈਟਿੰਗ ਕਰੀ ਹੋਈ ਹੈ ਬਈ ਟਰੈਕਟਰ ਦੀ, ਚੈੱਕ ਕਰ ਸਕਦੇ ਹੋ। Power steering, three speed, double distributor, jack ਵਾਲਾ ਟਰੈਕਟਰ ਆ ਗਿਆ ਬਾਈ। ਨਾਲ ਦੀ ਕੰਪਨੀ ਮੰਨੇਗਾ ਬਾਈ ਛਤਰੀ ਲੱਗੀ ਹੋਈ ਹੈਗੀ, ਜਿਹੜੀ ਕੰਪਨੀ ਮੰਨੇਗਾ ਆਉਂਦੀ ਹੈ। ਚੁਰੰਜਾ ਐਚਪੀ ਟਰਬੋ। ਬਾਕੀ ਚੈੱਕ ਕਰ ਲਓ, ਕਿਸੇ ਪਾਸੇ ਵੀ ਕਮੀ ਨਹੀਂ ਹੈਗੀ ਟਰੈਕਟਰ 'ਚ। ਆ ਲਓ ਭਰਾਵੋ ਜੈਕ ਵਾਲਾ, ਆਹ ਚੀਜ਼ ਦੀ ਬਹੁਤ ਮੰਗ ਆ। ਚੈੱਕ ਕਰ ਲਓ ਚਾਰੇ ਪਾਸਿਓਂ। ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਜੀ, ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਬਾਕੀ ਬਾਈ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਅੱਗੇ ਆ ਗਿਆ ਬਾਈ ਦੋ ਹਜ਼ਾਰ ਤੇਰਾਂ ਮਾਡਲ ਸੁਪਰ ਪੰਜਾਹ ਐਚਪੀ ਵਾਲਾ, ਘੋੜਾ ਬੈਂਪਰ ਲੱਗਿਆ ਬਾਈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਆਪਾਂ ਅਗਲੇ ਬਾਈ ਬਿਲਕੁਲ ਨਵੇਂ ਟਾਇਰ ਆ। ਰਿੰਬ ਰੁੰਬ ਚੈੱਕ ਕਰੋ ਟਰੈਕਟਰ ਦੇ, ਬਹੁਤ ਸਾਫ ਸੁਥਰੇ ਪਿਆ ਮਾਡਲ ਦੇ ਹਿਸਾਬ ਨਾਲ। ਬਾਡੀ ਲਾਈਨ ਦਾ ਬਾਈ ਬਹੁਤ ਸੋਹਣਾ ਪਿਆ ਟਰੈਕਟਰ, ਉਹ ਵੀ ਕਰ ਲਓ ਚੈੱਕ। ਮਗਲੇ ਟਾਇਰਾਂ ਦੀ ਗੱਲ ਕਰੀਏ ਬਾਈ, ਪਚੱਤਰ ਅੱਸੀ ਪੈਸੇ ਮਗਲੇ ਟਾਇਰ ਪਏ ਨੇ। ਮਰਗਾੜਾਂ ਦੀ ਥੋੜੀ ਬਹੁਤੀ ਟਚਿੰਗ ਬਾਈ ਜ਼ਰੂਰ ਹੋਈ ਹੈ ਟਰੈਕਟਰ ਦੀ। ਪੀਬੀ ਪੰਜਾਹ ਬੁਢਲਾਡੇ ਦਾ ਨੰਬਰ ਆ, ਪੰਜਾਬ ਨੰਬਰ, ਤੀਹ ਸਪੀਡ 'ਚ ਆ ਜਾਂਦਾ ਬਾਈ ਇਹ ਵੀ। ਪਾਵਰ ਸਟੀਅਰਿੰਗ, ਪੰਜਾਬ ਨੰਬਰ ਤੇ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਇਹਦੀ ਆਪਣੀ। ਬਾਕੀ ਮੌਕੇ ਤੇ ਬਾਈ ਹੋ ਜੂ ਮਾਣ ਤਾਣੇ ਚੋਂ ਵੀ। ਅੱਗੇ ਆ ਗਿਆ ਬਾਈ ਆਪਣੇ ਕੋਲ ਦੋ ਹਜ਼ਾਰ ਬਾਰਾਂ ਮਾਡਲ ਸੁਪਰ, ਇਹ ਵੀ ਪੰਜਾਹ ਐਚਪੀ ਵਾਲਾ, ਇਹ ਫੁੱਲ ਟੌਪ ਮਾਡਲ ਬਾਈ, power steering, three speed, double distributor, ਐਨ ਇੰਜਨ ਗੇਅਰ ਦਾ ਬਾਈ ਬਿਲਕੁਲ ਓਕੇ ਆ। ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਨੱਬੇ ਤੋਂ ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਪਏ ਨੇ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਵੀਡੀਓ 'ਚ ਆਪਾਂ ਚੰਗੀ ਤਰ੍ਹਾਂ ਦਿਖਾ ਦਿੰਦੇ ਚਾਰੇ ਪਾਸਿਓਂ। ਐਨ ਪੂਰਾ ਫੁੱਲ ਸਾਫ ਸੁਥਰਾ ਟਰੈਕਟਰ ਦੇ ਇੰਜਨ ਗੇਅਰ ਦਾ ਬਈ ਬਿਲਕੁਲ ਓਕੇ ਆ, ਕਿਸੇ ਪਾਸੇ ਬਾਜ ਖਾਜ ਨਹੀਂ ਹੈਗੀ ਟਰੈਕਟਰ ਦੀ। ਰਿੰਬ ਰੰਬਾ ਚੈੱਕ ਕਰ ਲਓ, ਬਹੁਤ ਸੋਹਣਾ ਟਰੈਕਟਰ ਪਿਆ ਹੈਗਾ, ਕਿਸੇ ਪਾਸੇ ਕੋਈ ਕਮੀ ਨਹੀਂ ਟਰੈਕਟਰ 'ਚ। ਹਰਿਆਣਾ ਨੰਬਰ ਆ ਬਾਈ। ਕਿਸੇ ਭਰਾ ਨੂੰ ਪੰਜਾਬ ਨੰਬਰ ਲਾ ਕੇ ਲੈਣਾ ਤਾਂ ਆਪਾਂ ਉਵੇਂ ਵੀ ਦੇ ਦਾਂਗੇ, ਇਹਨੇ ਸਿੱਧੀ ਐਨਓਸੀ ਆਪਦੇ ਨਾਂ ਤੇ ਕਟਾਉਣੀ ਆ ਤਾਂ ਐਨਓਸੀ ਵੀ ਕੱਟੀ ਜਾਊਗੀ ਦੋਨਾਂ ਟਰੈਕਟਰਾਂ ਦੀ, ਹਰਿਆਣਾ ਨੰਬਰਾਂ ਦੀ। ਪੰਜਾਬ ਨੰਬਰ ਤਾਂ ਸਿੱਧਾ ਹੀ ਨਾਂ ਹੋ ਜਾਊਗਾ। ਕਿਸੇ ਭਰਾ ਨੂੰ ਚਾਹੀਦੇ ਹੋਏ ਟਰੈਕਟਰ ਆਪਣੇ ਨਾਲ ਕਨੈਕਟ ਕਰ ਲਓ, ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਬਈ ਆਪਣਾ ਫੋਨ ਨੰਬਰ ਹੈ, ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ। ਬਾਕੀ ਵੀਡੀਓ ਚੰਗੀ ਲੱਗਦੀ ਹੈ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਬਾਈ।